ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਵੀ ਕੋਈ ਘਰ ਵਿੱਚ ਮਹਿਮਾਨ ਜਾਂ ਗੁਆਂਢ ਵਿੱਚੋਂ ਕੋਈ ਵੀ ਪਿੰਡ ਵਿੱਚੋਂ ਆਉਂਦਾ ਹੈ, ਦੱਸੇਗਾ ਕਿ ਉਹ ਚੰਗੀ ਰੂਹ ਹੈ ਜਾਂ ਉਹਦੇ ਨਾਲ ਕੋਈ ਫਰਿਸ਼ਤਾ ਆਇਆ ਹੋਇਆ ਹੈ ਜੀ।
ਸੋ ਇਹ ਸੰਕੇਤ
ਸੋ ਆਪਾਂ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵਿਸ਼ਾ ਬਹੁਤ ਹੀ ਖਾਸ ਹੈ ਜੀ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ ਪਲੀਜ਼ ਜ਼ਰੂਰ। ਜਦੋਂ ਅਸੀਂ ਮਿਹਨਤ ਕਰਦੇ, ਤੁਸੀਂ ਵੀ ਇੱਕ ਕੋਸ਼ਿਸ਼ ਕਰਿਆ ਕਰੋ, ਹਿੰਮਤ ਵਧਾਇਆ ਕਰੋ ਹਰ ਰੋਜ਼ ਪੂਰੀ ਵੀਡੀਓ ਸੁਣ ਕੇ ਜੀ। ਸੋ ਜਿਹੜੇ ਪੂਰੀ ਵੀਡੀਓ ਸੁਣਦੇ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਹੁਣ ਆਪਾਂ ਇੱਥੇ ਜੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟ ਹੈ ਜੀ ਦਾਸ ਮੇਜਰ, ਇਹਨਾਂ ਨੇ ਲਿਖਦੇ ਨੇ ਹਮੇਸ਼ਾ ਹੀ ਕਮੈਂਟ ਵਿੱਚ। ਸੋ ਇਹਨਾਂ ਨੇ ਕਮੈਂਟ ਵਿੱਚ ਸਵਾਲ ਕੀਤਾ ਹੈ ਕਿ ਦੀਦੀ ਜੀ, ਅਸੀਂ ਪਹਿਲਾਂ ਵੀ ਮੈਸੇਜ ਕੀਤਾ ਸੀ ਕਿ ਅਗਲੇ ਮਹੀਨੇ ਮੇਲਾ ਆ ਰਿਹਾ ਹੈ,
ਲੱਖ ਦਾਤਾ ਪੀਰ ਜੀ ਦੀ ਸੇਵਾ ਕਿਸ ਤਰੀਕੇ ਦੇ ਨਾਲ ਕਰਨੀ ਹੈ ਜੀ। ਸੋ ਕਹਿੰਦੇ ਚੰਗੀ ਤਰ੍ਹਾਂ ਨਾਲ ਸਮਝਾਇਆ ਜਾਵੇ, ਚਾਹੇ ਵੀਡੀਓ ਅੱਧੇ ਘੰਟੇ ਦੀ ਕਿਉਂ ਨਾ ਹੋ ਜਾਵੇ। ਸੋ ਬਿਲਕੁਲ ਜੀ, ਸੋ ਆਪਾਂ ਤੁਹਾਨੂੰ ਮੂਹਰੇ ਜੋ ਦਿਨ ਚੱਲਣੇ ਆ ਜੀ, ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਰੇ ਹੀ ਕਰਮ ਸਾਂਝੇ ਕਰਦੇ ਜਾਵਾਂਗੇ। ਸੋ ਕੁਝ ਦਿਨ ਹਜੇ, ਇੱਕ ਦੋ ਦਿਨ ਤੁਹਾਨੂੰ ਵੇਟ ਕਰਨੀ ਪਵੇਗੀ। ਸੋ ਹੁਣ ਆਪਾਂ ਨਾਲ ਦੀ ਨਾਲ ਕਰਮ ਹੀ ਦੱਸਣੇ ਸ਼ੁਰੂ ਕਰਨੇ ਆ, ਕਿਉਂਕਿ ਸੰਗਰਾਂਦ ਤੋਂ ਬਾਅਦ ਪੀਰਾਂ ਫਕੀਰਾਂ ਦੇ ਕਰਮ ਸ਼ੁਰੂ ਹੋ ਜਾਣੇ ਨੇ, ਮੇਲੇ ਸ਼ੁਰੂ ਹੋ ਜਾਣੇ ਆ। ਕਿਸੇ ਨੇ ਜੇਠੇ ਵੀਰਵਾਰ ਨੂੰ ਤਾਂ ਜ਼ਿਆਦਾ ਤੱਕ ਸੇਵਾ ਚੱਲਣੀ ਹੈ ਜੀ। ਬਹੁਤ ਹੀ ਜ਼ਿਆਦਾ ਪੀਰਾਂ ਦਾ ਉਸ ਦਿਨ ਨਾਮ ਲਿਆ ਜਾਣਾ ਹੈ, ਮੇਲੇ ਲੱਗਣੇ ਆ ਅਤੇ ਉਸ ਦਿਨ ਵੱਧ ਚੜ੍ਹ ਕੇ ਕਰਮ ਜਿਹੜੇ ਜਿਹੜੇ ਕਰਨੇ ਬਣਦੇ ਆ ਆਪਾਂ ਸਾਂਝੇ ਕਰਦੇ ਜਾਵਾਂਗੇ ਜੀ। ਵੀਡੀਓ ਹਰ ਰੋਜ਼ ਸੁਣਦੇ ਜਾਇਓ, ਕਿਉਂਕਿ ਆਪਾਂ ਹੁਣ ਹਰ ਰੋਜ਼ ਤੁਹਾਨੂੰ ਕਰਮ ਦੱਸਦੇ ਜਾਣਾ ਆ ਅਤੇ ਤੁਹਾਡਾ ਫਰਜ਼ ਹੈ ਕਿ ਉਹ ਕਰਮਾਂ 'ਤੇ ਤੁਲਣਾ। ਸੋ ਬਾਕੀ ਮੈਸੇਜ ਅਸੀਂ ਤੁਹਾਡਾ ਪੜ੍ਹਿਆ ਹੈ, ਪਹਿਲਾਂ ਵੀ ਪੜ੍ਹਿਆ ਸੀਗਾ ਅਤੇ ਸੋ ਅਸੀਂ ਥੋੜ੍ਹਾ ਦਿਨਾਂ ਦੀ ਵੇਟ ਕਰ ਰਹੇ ਸੀ ਕੁਛ, ਉਸ ਹਿਸਾਬ ਨਾਲ ਕਿ ਅਸੀਂ ਕਰਮ ਜੋ ਆ ਦੱਸਾਂਗੇ। ਸੋ ਇਹ ਜੋ ਮਹੀਨਾ ਬਹੁਤ ਹੀ ਖਾਸ ਮੂਹਰੇ ਆਉਣ ਵਾਲਾ ਹੈ ਅਤੇ ਇਹਦੇ ਵਿੱਚ ਜਿੰਨੇ ਵੀ ਤੁਸੀਂ ਕਰਮ ਵੱਧ ਚੜ੍ਹ ਕੇ ਕਰ ਲਓਗੇ, ਫਾਇਦਾ ਹੀ ਫਾਇਦਾ ਮਿਲਣ ਵਾਲਾ ਹੈ ਜੀ, ਲਾਭ ਹੀ ਮਿਲੇਗਾ, ਬਹੁਤਿਆਂ ਦੀਆਂ ਅਰਦਾਸਾਂ ਕਬੂਲ ਹੋਣਗੀਆਂ ਸੱਚੇ ਦਿਲੋਂ ਕੀਤੀਆਂ ਗਈਆਂ। ਸੋ ਆਪਾਂ ਇਹਨਾਂ ਬਾਰੇ ਵਿਚਾਰ ਦੋ ਦਿਨਾਂ ਤੋਂ ਬਾਅਦ ਫਿਰ ਕਰਨੀ ਸ਼ੁਰੂ ਕਰਾਂਗੇ ਜੀ। ਸੋ ਕੱਲ੍ਹ ਸ਼ਾਇਦ ਹੀ ਅਸੀਂ ਵੀਡੀਓ ਪਾਈਏ, ਕਿਉਂਕਿ ਕੱਲ੍ਹ ਸਾਡੇ ਕੋਲ ਸਮਾਂ ਨਹੀਂ ਹੈ, ਸੋ ਬੀਜੀ ਹਾਂ, ਅਤੇ ਫਿਰ ਪਰਸੋਂ ਵੀਡੀਓ ਆਪਾਂ ਅਪਲੋਡ ਕਰਾਂਗੇ ਜੀ। ਸੋ ਇੱਥੇ ਜੋ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਆਪਣੇ ਗੁਆਂਢੀਆਂ ਤੋਂ ਬਹੁਤ ਪਰੇਸ਼ਾਨ ਆ, ਬਹੁਤ ਤੰਗ ਕਰਦੇ ਨੇ,
ਪਰ ਕਹਿੰਦੇ ਕਿ ਪੀਰਾਂ 'ਤੇ ਯਕੀਨ ਸੀ, ਅਸੀਂ ਸੇਵਾ ਕਰਦੇ ਰਹੇ, ਪਰ ਯਕੀਨ ਟੁੱਟ ਗਿਆ। ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਜਿਵੇਂ ਅੰਦਰੋਂ ਸਭ ਕੁਛ ਖਤਮ ਹੋ ਗਿਆ ਹੋਵੇ। ਲੋਕ ਵੀ ਸੱਚ ਦਾ ਸਾਥ ਨਹੀਂ ਦਿੰਦੇ, ਝੂਠ ਦਾ ਹੀ ਸਾਥ ਦਿੰਦੇ ਆ, ਕੋਈ ਯਕੀਨ ਨਹੀਂ ਕਰਦਾ। ਸੋ ਕਹਿੰਦੇ ਕਿ ਬਹੁਤ ਹੀ ਅਸੀਂ ਪਰੇਸ਼ਾਨੀ ਵਿੱਚ ਹਾਂ ਅਤੇ ਪਰ ਹੁਣ ਫਿਰ ਵੀ ਅਸੀਂ ਯਕੀਨ ਰੱਖ ਕੇ ਕਹਿੰਦੇ ਸੇਵਾ ਕਰਦੇ ਗਏ, ਘਬਰਾਏ ਨਹੀਂ, ਟੁੱਟੇ ਨਹੀਂ। ਪਰ ਹੁਣ ਕਹਿੰਦੇ ਇਹੋ ਜਿਹੇ ਹਾਲਾਤ ਆ ਕਿ ਕੁਛ ਸਮਝ ਨਹੀਂ ਆਉਂਦਾ, ਜਿਵੇਂ ਅੰਦਰੋਂ ਸਭ ਕੁਛ ਖਤਮ ਹੋ ਗਿਆ ਹੋਵੇ। ਸੋ ਦੇਖੋ ਜੀ, ਕਿਸੇ ਦੇ ਮਗਰ ਲੱਗ ਕੇ ਜਾਂ ਕੋਈ ਪਰੇਸ਼ਾਨ ਕਰ ਰਿਹਾ, ਕੋਈ ਰਿਸ਼ਤੇਦਾਰ ਹੈ, ਕੋਈ ਘਰ ਵਿੱਚੋਂ ਹੈ ਜਾਂ ਕੋਈ ਗੁਆਂਢ 'ਚੋਂ ਹੈ, ਅਤੇ ਇਹ ਕੋਈ ਹੱਲ ਨਹੀਂ ਹੈ ਪਰੇਸ਼ਾਨੀ ਦਾ ਕਿ ਮਗਰ ਲੱਗ ਕੇ ਸੇਵਾ ਕਰਨੋਂ ਹਟ ਜਾਣਾ। ਇੱਥੇ ਅਸੀਂ ਹੋਰ ਵੀ ਜ਼ਿਆਦਾ ਪ੍ਰੋਬਲਮਾਂ ਨੂੰ ਸੱਦਾ ਦੇ ਲੈਂਦੇ, ਕਿਉਂਕਿ ਸੇਵਾ ਇੱਕ ਵਾਰ ਕਰਕੇ ਜਦੋਂ ਇਹ ਛੱਡ ਦੇਵਾਂਗੇ ਤਾਂ ਫਿਰ ਹੋਰ ਵੀ ਜ਼ਿਆਦਾ ਮੁਸ਼ਕਲਾਂ ਜ਼ਿੰਦਗੀ ਵਿੱਚ ਆਉਣਗੀਆਂ। ਸੋ ਉਹ ਤਾਂ ਤੁਹਾਨੂੰ ਕੋਈ ਮਾੜੀ ਚੀਜ਼ ਹੈ ਜਿਹੜੀ ਤੁਹਾਨੂੰ ਗੁਆਂਢ ਦੇ ਥਰੂ ਜਾਂ ਕਿਸੇ ਦੇ ਵੀ ਥਰੂ ਸਤਾ ਸਕਦੀ ਹੈ ਕਿ ਇਹ ਇਨਸਾਨ ਅੱਗੇ ਨਾ ਲੰਘ ਜਾਵੇ, ਸੇਵਾ ਨਾ ਕਰ ਸਕੇ। ਸੋ ਇਸ ਕਰਕੇ ਤੁਹਾਨੂੰ ਰੋਕਿਆ ਜਾ ਰਿਹਾ ਅਤੇ ਤੁਸੀਂ ਵੀ ਰੁਕਦੇ ਜਾ ਰਹੇ ਉਹਨਾਂ ਦੇ ਮਗਰ ਲੱਗ ਕੇ। ਸੋ ਇੱਧਰ ਦੀ ਗੱਲ ਸੁਣੋ, ਇੱਧਰ ਦੀ ਕੱਢ ਦਿਓ, ਆਪਣੇ ਕੰਮ 'ਚ ਧਿਆਨ ਰੱਖੋ ਅਤੇ ਆਪਣੇ ਮੁਰਸ਼ਿਦ 'ਤੇ ਯਕੀਨ ਰੱਖੋ। ਉਹ ਗੱਲਾਂ ਨੂੰ ਯਾਦ ਕਰੋ ਕਿ ਕਿੱਥੇ ਕਿੱਥੇ ਉਹ ਮਾਲਕ ਨੇ ਲਾਜ ਰੱਖੀ, ਸਾਥ ਦਿੱਤਾ ਹੈ, ਅਤੇ ਫਿਰ ਤੁਹਾਨੂੰ ਕਦੇ ਵੀ ਕੋਈ ਤੋੜ ਨਹੀਂ ਸਕੇਗਾ। ਜਦੋਂ ਤੁਸੀਂ ਉਹਦੇ ਕੀਤੇ ਹੋਏ ਚੰਗੇ ਕਰਮਾਂ ਨੂੰ ਭੁੱਲ ਜਾਂਦੇ ਹੋ, ਸਿਰਫ ਉਹ ਜੋ ਅੱਜ ਹੋ ਰਿਹਾ ਉਹ ਦੇਖਦੇ ਹੋ, ਉਹ ਸੁਣਦੇ ਹੋ, ਉਹਨੂੰ ਮੂਹਰੇ ਜਦੋਂ ਪਾਉਂਦੇ ਹੋ ਗੱਲ ਨੂੰ, ਤਾਂ ਘਬਰਾ ਜਾਂਦੇ ਹੋ ਅਤੇ ਕਹਿ ਦਿੰਦੇ ਆ ਕਿ ਇਹ ਮਾਲਕ ਹੀ ਨਹੀਂ ਚੰਗਾ, ਪੀਰ ਹੀ ਨਹੀਂ ਚੰਗਾ, ਇਹ ਸਾਡੀ ਮਦਦ ਨਹੀਂ ਕਰਦੇ, ਸੇਵਾ ਕਰਦੇ ਹਾਂ ਪਰ ਸਾਡੀ ਸੇਵਾ ਸਫਲ ਨਹੀਂ ਹੋ ਰਹੀ, ਇੱਥੇ ਅਸੀਂ ਆਪ ਗਲਤੀ ਕਰਦੇ ਹਾਂ। ਸੋ ਜੇਕਰ ਉਹ ਪਰੇਸ਼ਾਨੀ ਵਿੱਚ ਵੀ ਤੁਸੀਂ ਪੀਰ ਨੂੰ ਮੰਨਦੇ ਰਹੋਗੇ, ਚਾਹੇ ਤੁਹਾਨੂੰ ਕੋਈ ਲੱਖ ਕੋਸ਼ਿਸ਼ ਕਰ ਲਵੇ ਤੋੜਨ ਦੀ, ਤੁਹਾਨੂੰ ਕੁਛ ਮਾੜਾ ਕਹਿ ਰਹੇ ਆ, ਕਹਿਣ ਦਿਓ, ਉਲਟਾ ਅਰਦਾਸ ਆਪਣੇ ਮਾਲਕ ਅੱਗੇ ਇੱਕੋ ਹੀ ਕਰਿਆ ਕਰੋ ਕਿ ਅਸੀਂ ਤੁਹਾਡੇ ਹਾਂ, ਸਾਨੂੰ ਨਹੀਂ ਕਹਿ ਰਹੇ, ਤੁਹਾਨੂੰ ਹੀ ਕਹਿ ਰਹੇ ਆ। ਸੋ ਜਦੋਂ ਇੰਨੀ ਗੱਲ ਕਹਿ ਕੇ ਤੁਸੀਂ ਛੁੱਟ ਜਾਂਦੇ ਹੋ ਤਾਂ ਫਿਰ ਉਹ ਮਾਲਕ ਫੈਸਲੇ ਆਪ ਕਰਦਾ ਹੈ ਸਾਡੀ ਜ਼ਿੰਦਗੀ ਦੇ ਅਤੇ ਆਪ ਲੜਾਈ ਲੜਦਾ ਹੈ ਮੂਹਰੇ ਹੋ ਕੇ। ਸੋ ਜਿੱਥੇ ਆਪ ਦੀ ਵਾਹ ਪੇਸ਼ ਨਾ ਚੱਲੇ, ਉੱਥੇ ਗੱਲ ਮਾਲਕ 'ਤੇ ਮੁਕਾ ਦੇਣੀ ਚਾਹੀਦੀ ਆ। ਸੋ ਕਿਸੇ ਦੇ ਮਗਰ ਲੱਗ ਕੇ ਕਦੇ ਰਸਤਾ ਨਾ ਬਦਲੋ, ਛੱਡੋ ਨਾ ਆਪਣਾ ਕਰਮ ਕਰਨਾ। ਇਹ ਕਰਮ ਹੀ ਤਾਂ ਇਨਸਾਨ ਨੂੰ ਬਦਲ ਕੇ ਰੱਖ ਦਿੰਦੇ ਆ, ਇਨਸਾਨ ਦੀ ਪੂਰੀ ਜ਼ਿੰਦਗੀ ਬਦਲ ਦਿੰਦੇ ਆ, ਤਕਦੀਰਾਂ ਬਦਲ ਦਿੰਦੇ ਆ। ਸੋ ਇਹ ਕਰਮ ਆਪਾਂ ਕਿਸੇ ਦੇ ਕਰਕੇ ਕਰਨੋਂ ਹਟ ਜਾਂਦੇ ਆ, ਜੋ ਮਾੜੀ ਚੀਜ਼ ਦਾ ਜ਼ੋਰ ਹੈ ਉਹ ਚੱਲ ਜਾਂਦਾ ਹੈ ਤਾਂ ਫਿਰ ਖੁਸ਼ ਦੇ ਖੁਸ਼ ਰਹਿ ਜਾਂਦੇ ਨੇ। ਸੋ ਇੱਥੇ
ਆਪਣੇ ਆਪ ਨੂੰ ਮਜ਼ਬੂਤ ਕਰਕੇ ਰੱਖੋਗੇ ਤੇ ਪਰੇਸ਼ਾਨੀਆਂ ਨੂੰ ਹਰਾ ਸਕੋਗੇ। ਜੇਕਰ ਖੁਦ ਹੀ ਕਮਜ਼ੋਰ ਪੈ ਗਏ ਤਾਂ ਪਰੇਸ਼ਾਨੀਆਂ ਦਾ ਜ਼ੋਰ ਤੁਹਾਡੇ 'ਤੇ ਚੱਲ ਜਾਣਾ, ਉਲਟਾ ਉਹ ਪਰੇਸ਼ਾਨੀਆਂ ਨੇ ਵੱਧਦੀਆਂ ਜਾਣਾ ਆ, ਨਾ ਹੀ ਕਿ ਮੁਸ਼ਕਲਾਂ ਦੇ ਹੱਲ ਹੋਣੇ ਹੈ। ਸੋ ਅੰਦਰੋਂ ਤਾਕਤ ਬਣਾ ਕੇ ਰੱਖੋ, ਨਾਮ ਦੀ ਕਮਾਈ, ਵੱਧ ਤੋਂ ਵੱਧ ਚੰਗਾ ਕਰਮ ਕਰੋ, ਜਿਹਦੇ ਨਾਲ ਰੂਹ ਜਿਹੜੀ ਆ ਤੁਹਾਡੀ ਆਤਮਾ ਮਜ਼ਬੂਤ ਹੋਵੇਗੀ ਅਤੇ ਤੁਸੀਂ ਪਰੇਸ਼ਾਨੀ ਨੂੰ ਦੇਖ ਕੇ ਘਬਰਾਓਗੇ ਨਹੀਂ।
ਸੋ ਇਨਸਾਨ ਦੀ ਖੁਦ ਦੀ ਗਲਤੀ ਹੁੰਦੀ ਆ ਅਤੇ ਦੋਸ਼ ਅਸੀਂ ਉਹ ਮਾਲਕ ਨੂੰ, ਮੁਰਸ਼ਿਦ ਨੂੰ ਦਿੰਦੇ ਹਾਂ, ਪਰ ਆਪਣੇ ਵੱਲ ਨਹੀਂ ਦੇਖਦੇ ਕਿ ਅਸੀਂ ਕੀ ਕਰ ਰਹੇ ਹਾਂ।
ਸੋ ਇੱਕ ਵਾਰ ਵਿਸ਼ਵਾਸ ਰੱਖ ਕੇ ਚੰਗਾ ਮਾੜਾ ਸਮਾਂ ਜੋ ਵੀ ਹੈ ਉਹਨੂੰ ਹੰਢਾ ਲਓਗੇ, ਯਕੀਨ ਰੱਖ ਕੇ ਸੇਵਾ ਕਰਦੇ ਜਾਓਗੇ ਤੇ ਯਕੀਨ ਵਾਲੀ ਗੱਲ ਹੈ, ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਵੇਗਾ ਇਹ ਅੱਜ ਦਾ ਕੱਢਿਆ ਹੋਇਆ ਸਮਾਂ ਮਾਲਕ ਲਈ। ਸੋ ਕਿਸੇ ਦੀਆਂ ਗੱਲਾਂ ਨੂੰ ਇਗਨੋਰ ਕਰੋ, ਤੁਸੀਂ ਪਾਰ ਲੱਗ ਸਕਦੇ ਆ, ਮੁਸ਼ਕਲਾਂ 'ਚੋਂ ਨਿਕਲ ਸਕਦੇ ਆ।
ਤਦ ਹੀ
ਜੇਕਰ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਜਾਂਦੇ, ਲੋਕ ਦੁਨੀਆਂਦਾਰੀ ਦੇਖਦੇ ਹੋ, ਤਾਂ ਫਿਰ ਰੱਬ ਨੂੰ ਭੁਲਾ ਦਿੰਦੇ ਹੋ, ਤਾਂ ਫਿਰ ਦੁਨੀਆਂਦਾਰੀ ਜੋਗੇ ਹੀ ਰਹਿ ਜਾਂਦੇ ਆ। ਮੇਨ ਜੋ ਰਿਸ਼ਤਾ ਹੈ, ਮੇਨ ਜੋ ਗੱਲ ਦਾ ਧਿਆਨ ਰੱਖਣਾ ਹੈ, ਉਹ ਇਹ ਹੈ ਕਿ ਰਿਸ਼ਤਾ ਰੱਬ ਨਾਲ ਪੱਕਾ ਹੋਣਾ ਚਾਹੀਦਾ। ਇੱਕ ਵਾਰ ਜਿਹਨੂੰ ਜ਼ਿੰਦਗੀ ਦੇ ਵਿੱਚ ਮੰਨ ਲਿਆ, ਉਹਨੂੰ ਹੀ ਫੜ ਲਓ, ਉਹਨੇ ਹੀ ਬੇੜਾ ਪਾਰ ਲਗਾ ਦੇਣਾ ਆ। ਸੋ ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ, ਕਹਿੰਦੇ ਰਸਤਾ ਜਿਹੜਾ ਮਰਜ਼ੀ ਫੜ ਲਓ ਪਰ ਜਾਣਾ ਇੱਕ ਹੀ ਜਗ੍ਹਾ 'ਤੇ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਨੂੰ ਸੁਣ ਲਿਆ ਹੈ, ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦੇਣਾ ਜੀ। ਸੋ ਬਾਕੀ ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਨੂੰ ਜਾਣਕਾਰੀ ਮਿਲ ਸਕੇ ਤੇ ਤੁਹਾਡੇ ਖਾਤੇ 'ਚੋਂ ਪਰਮਾਤਮਾ ਇੱਕ ਚੰਗਾ ਕਰਮ ਲਿਖ ਦੇਵੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਮੇਨ ਵਿਸ਼ੇ ਦੀ ਕਿ ਜਦੋਂ ਵੀ ਘਰ ਵਿੱਚ ਕੋਈ ਇਹੋ ਜਿਹਾ ਇਨਸਾਨ ਆਉਂਦਾ ਹੈ ਜਿਹੜਾ ਰੱਬ ਨੂੰ ਮੰਨਣ ਵਾਲਾ ਹੈ, ਚੰਗੀ ਰੂਹ ਹੈ, ਤੇ ਉੱਥੇ ਮੂਹਰਿਓਂ ਸੰਕੇਤ ਮਿਲੇਗਾ ਤੁਹਾਨੂੰ ਕਿ ਇਹ ਵਾਕਈ ਚੰਗੀ ਰੂਹ ਹੈ, ਇਹਦੇ ਨਾਲ ਕੋਈ ਫਰਿਸ਼ਤਾ ਆਇਆ ਹੋਇਆ। ਸੋ ਮਿਲੇਗਾ ਕਿਹਨੂੰ? ਜਿਹੜਾ ਇਨਸਾਨ ਮੂਹਰਿਓਂ ਵੀ ਸੇਵਾ ਕਰਨ ਵਾਲਾ। ਮੰਨ ਲਓ ਕਿ ਤੁਸੀਂ ਘਰ ਵਿੱਚ ਸੇਵਾ ਕਰਦੇ ਹੋ, ਘਰ ਦਾ ਇੱਕ ਮੈਂਬਰ ਤਾਂ ਜ਼ਰੂਰ ਹੁੰਦਾ ਹੈ ਐਸਾ ਜਿਹੜਾ ਸੇਵਾ ਜ਼ਿਆਦਾ ਕਰਦਾ ਹੈ, ਮਾਲਕ 'ਤੇ ਯਕੀਨ ਵੱਧ ਕਰਦਾ ਹੈ। ਸੋ ਉਸ ਇਨਸਾਨ ਨੂੰ ਫਿਰ ਉਹ ਸੰਕੇਤ ਮਿਲੇਗਾ ਜਦੋਂ ਕੋਈ ਵੀ ਰੂਹ ਐਸੀ ਆਏਗੀ ਘਰ ਵਿੱਚ ਕਿ ਕੋਈ ਚੰਗੀ ਰੂਹ ਆਈ ਹੈ ਅਤੇ ਇਹਦੇ ਨਾਲ ਕੋਈ ਇਹਦਾ ਫਰਿਸ਼ਤਾ ਆਇਆ ਹੋਇਆ ਹੈ। ਅਤੇ ਤੁਹਾਨੂੰ ਉਹ ਸੰਕੇਤ ਕੀ ਹੈ ਉਹ ਵੀ ਦੱਸ ਦਿੰਦੇ ਆ ਜੀ।
ਸੋ ਹਰ ਇੱਕ
ਇੱਕ ਗੱਲ ਦਾ ਜਵਾਬ ਸਾਨੂੰ ਸਾਡਾ ਮਾਲਕ ਦਿੰਦਾ ਹੈ ਜੇਕਰ ਉਹਨਾਂ ਦੀਆਂ ਗੱਲਾਂ 'ਤੇ ਧਿਆਨ ਗੌਰ ਕੀਤੀ ਜਾਵੇ। ਸੋ ਇੱਕ ਵਾਰ ਉਹ ਮਾਲਕ ਦੇ ਦੱਸੇ ਹੋਏ ਰਸਤੇ 'ਤੇ, ਆਪਣੇ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰ ਕੇ ਤਾਂ ਦੇਖੋ, ਯਕੀਨ ਕਰਕੇ ਦੇਖੋ। ਕਈਆਂ ਨੂੰ ਆਦਤ ਹੁੰਦੀ ਆ ਕਿ ਨਹੀਂ, ਅਸੀਂ ਅੱਜ ਗੁਰੂ ਨੂੰ ਮੰਨਿਆ, ਅੱਜ ਹੀ ਸਭ ਕੁਛ ਪਾ ਲਈਏ। ਐਸੇ ਨਹੀਂ ਮਿਲ ਜਾਂਦਾ, ਮਿਹਨਤ ਕਰਨੀ ਪੈਂਦੀ। ਜਿਵੇਂ ਆਪਾਂ ਪੈਸਾ ਕਮਾਉਂਦੇ ਹਾਂ, ਉਹਦੇ ਲਈ ਮਿਹਨਤ ਕਰਨੀ ਪੈਂਦੀ ਅਤੇ ਫਿਰ ਸਾਨੂੰ ਨਸੀਬ ਹੁੰਦਾ ਹੈ।
ਪੈਸਾ
ਸੋ ਇਸੇ ਤਰ੍ਹਾਂ ਹੈ ਪਰਮਾਤਮਾ ਦਾ ਨਾਮ ਜੇਕਰ ਸਿਮਰ ਲਓਗੇ, ਵੱਧ ਚੜ੍ਹ ਕੇ ਨਾਮ ਦੀ ਕਮਾਈ ਕਰੋਗੇ ਤੇ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਮਿਲ ਜਾਣਾ ਹੈ ਜੀ। ਕਿਉਂਕਿ ਜਦ ਇਨਸਾਨ ਇਨਸਾਨ ਦਾ ਸਾਥ ਦਿੰਦਾ ਹੈ, ਆਪਾਂ ਕਿਸੇ ਲਈ ਕੋਈ ਕੰਮ ਕਰਦੇ ਹਾਂ ਤਾਂ ਅੱਗਿਓਂ ਸਾਨੂੰ ਪੈਸਾ ਮਿਲਦਾ। ਇਸੇ ਤਰ੍ਹਾਂ ਪਰਮਾਤਮਾ ਹੈ, ਪਰ ਇਨਸਾਨ ਇਨਸਾਨ ਨਾਲ ਕਿਤੇ ਨਾ ਕਿਤੇ ਠੱਗੀ ਕਰ ਜਾਂਦਾ, ਪਰ ਪਰਮਾਤਮਾ ਕਦੇ ਵੀ ਠੱਗੀ ਨਹੀਂ ਮਾਰਦਾ। ਉਹ ਸਾਡਾ ਇੱਕ ਇੱਕ ਪਲ ਦਾ ਹਿਸਾਬ ਕਰ ਰਿਹਾ ਹੈ, ਆਪਾਂ ਕਿੱਥੇ ਕੀ ਕੀ ਕਰ ਰਹੇ ਹਾਂ, ਅਤੇ ਉਹ ਮਿਹਨਤ ਦਾ ਫਲ ਜ਼ਰੂਰ ਮੋੜਦਾ, ਕਿਉਂਕਿ ਪਰਮਾਤਮਾ ਐਵੇਂ ਨਹੀਂ ਕਿਹਾ ਜਾਂਦਾ ਉਹਨੂੰ। ਸੋ ਇਸ ਕਰਕੇ ਜਦੋਂ ਉਹਦੇ ਨਾਮ 'ਤੇ ਕੋਈ ਕਰਮ ਕਰਨਾ ਹੈ, ਕੋਈ ਮਨ ਵਿੱਚ ਭੁਲੇਖਾ ਨਾ ਹੋਵੇ ਜੀ, ਮਨ 'ਚੋਂ ਖਿਆਲ ਕੱਢ ਦੇਣੇ ਕਿ ਇਹ ਸਾਡੀ ਸੇਵਾ ਵਿਅਰਥ ਜਾਣ ਵਾਲੀ ਹੈ ਜੀ। ਸੋ ਐਸਾ ਕੁਛ ਨਹੀਂ ਹੁੰਦਾ।
ਉਲਟਾ ਸਾਨੂੰ ਉਹ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਅਸੀਂ ਕੰਮ ਕਰਕੇ ਵੀ ਬਣਾ ਨਹੀਂ ਸਕਦੇ। ਸੋ ਪਰਮਾਤਮਾ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਸੋ ਉਹ ਮਾਲਕ ਸਾਡੀ ਹਰ ਇੱਕ ਗੱਲ ਦਾ ਜਵਾਬ ਦਿੰਦਾ ਜਦੋਂ ਸੇਵਾ ਕਰਦੇ ਹਾਂ ਅਤੇ ਸਭ ਕੁਛ ਦਿਖਾਉਂਦਾ ਆ, ਪਰ ਅਸੀਂ ਇੱਥੇ ਗੱਲਾਂ ਨੂੰ ਗਹਿਰਾਈ ਦੇ ਨਾਲ ਸੋਚਦੇ ਸਮਝਦੇ ਨਹੀਂ, ਜਿਹਦੇ ਕਰਕੇ ਪਤਾ ਹੀ ਨਹੀਂ ਚੱਲਦਾ ਹੈ ਕਿ ਮਾਲਕ ਦੀ ਕਿਰਪਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਦੋਂ ਕੋਈ ਰੂਹ ਘਰ ਵਿੱਚ ਐਸੀ ਆਵੇ ਕਿ ਜੋ ਮਾਲਕ ਨੂੰ ਮੰਨਣ ਵਾਲੀ ਆ, ਅਤੇ ਉਹਦੇ ਨਾਲ ਉਹਦਾ ਫਰਿਸ਼ਤਾ ਵੀ ਜ਼ਰੂਰ ਆਉਂਦਾ ਹੈ। ਸੋ ਕਿਤੇ ਵੀ ਜਾਵੇ, ਕਿਉਂਕਿ ਜਿਹਨੂੰ ਤੁਸੀਂ ਮੰਨ ਲਓ ਤੁਸੀਂ ਕਿਸੇ ਪੀਰ ਨੂੰ ਜਾਂ ਗੁਰੂ ਨੂੰ ਮੰਨ ਲਿਆ ਹੈ, ਇੱਕ ਨੂੰ ਜ਼ਿੰਦਗੀ ਵਿੱਚ ਬਿਠਾ ਲਿਆ ਹੈ, ਤਾਂ ਉਹ ਜਿੱਥੇ ਜਿੱਥੇ ਤੁਸੀਂ ਜਾਓਗੇ ਉਹਨੇ ਤੁਹਾਡੇ ਨਾਲ ਨਾਲ ਰਹਿਣਾ, ਕਿਉਂਕਿ ਪਰਮਾਤਮਾ ਇਨਸਾਨ ਤੋਂ ਵੱਖ ਨਹੀਂ ਹੈ। ਕਹਿੰਦੇ
ਤੇਰਾ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ।
ਸੋ ਉਹ ਪਰਮਾਤਮਾ ਹਰ ਕਦਮ 'ਤੇ ਸਾਡੇ ਨਾਲ ਚੱਲਦਾ ਹੈ ਜਦੋਂ ਆਪਾਂ ਉਹਦੀ ਸੇਵਾ ਕਰਦੇ ਹਾਂ ਅਤੇ ਦਿਲੋਂ ਯਾਦ ਕਰਦੇ ਹਾਂ, ਅਤੇ ਜਿੱਥੇ ਵੀ ਜਾਵਾਂਗੇ ਉਹ ਨਾਲ ਜਾਵੇਗਾ। ਪਰ ਇੰਨਾ ਕੁ ਹੈ ਕਿ ਆਪਾਂ ਨੂੰ ਪਤਾ ਹੀ ਨਹੀਂ, ਭੁਲੇਖੇ 'ਚ ਹੀ ਬੈਠੇ ਹੋਏ ਹਾਂ ਕਿ ਸ਼ਾਇਦ ਅਸੀਂ ਘਰ ਵਿੱਚ ਬਿਠਾ ਤਾ ਇੱਕ ਰੂਮ ਦੇ ਵਿੱਚ, ਉੱਥੇ ਹੀ ਬੈਠਾ ਹੋਇਆ, ਪਰ ਨਹੀਂ, ਉਹਨੂੰ ਫਿਕਰ ਹੁੰਦਾ ਹੈ ਆਪਣੇ ਬੱਚੇ ਦਾ, ਉਹ ਹਮੇਸ਼ਾ ਹੀ ਨਾਲ ਸਾਏ ਦੀ ਤਰ੍ਹਾਂ ਰਹਿੰਦਾ ਹੈ। ਅਤੇ ਹੁਣ ਜਦੋਂ ਕਿਤੇ ਵੀ ਜਾਵੇਗਾ, ਮੰਨ ਲਓ ਤੁਹਾਡੇ ਘਰ ਵਿੱਚ ਕੋਈ ਐਸੀ ਰੂਹ ਆ ਗਈ ਸੇਵਾ ਕਰਨ ਵਾਲੀ, ਅਤੇ ਉਹਦੇ ਮਾਲਕ ਨੇ, ਉਹਦੇ ਫੱਕਰ ਨੇ ਵੀ ਨਾਲ ਹੀ ਆਉਣਾ ਆ। ਤਾਂ ਹੁਣ ਜਦੋਂ ਨਾਲ ਆਉਣਗੇ ਤਾਂ ਫਿਰ ਮੂਹਰੇ ਸੇਵਾ ਕਰਨ ਵਾਲੀ ਰੂਹ ਨੂੰ ਵੀ ਸੰਕੇਤ ਮਿਲ ਜਾਵੇਗਾ। ਕਈ ਰੂਹਾਂ ਤਾਂ ਐਸੀਆਂ ਹੁੰਦੀਆਂ ਜਿਹਨੂੰ ਨਾਲ ਤੁਰੇ ਫਿਰਦੇ ਵੀ ਨਜ਼ਰ ਆ ਜਾਂਦੇ ਆ। ਸੋ ਹੁੰਦੇ ਨੇ ਜਿਨ੍ਹਾਂ ਦਾ ਤੀਸਰਾ ਨੇਤਰ ਖੁੱਲ੍ਹ ਜਾਂਦਾ ਹੈ, ਸੋ ਮਾਲਕ ਵੱਲੋਂ ਹੁਕਮ ਲੱਗ ਜਾਂਦਾ ਹੈ ਅਤੇ ਉਹ ਦੇਖਣ ਦੀ ਅੱਖ ਦੇ ਦਿੰਦੇ ਨੇ, ਅਤੇ ਜਿਹੜੇ ਦੇਖ ਨਹੀਂ ਸਕਦੇ ਉਹਨਾਂ ਨੂੰ ਵੈਸੇ ਸੰਕੇਤ ਦੇ ਦਿੰਦੇ ਨੇ। ਸੰਕੇਤ ਕੀ ਹੈ ਕਿ ਜਦੋਂ ਕੋਈ ਐਸੀ ਰੂਹ ਆਉਂਦੀ ਆ, ਉਸ ਵਕਤ ਤੁਹਾਨੂੰ ਤੋੜ ਉਬਾਸੀ ਲੱਗ ਜਾਵੇਗੀ ਅਤੇ ਉੱਥੋਂ ਸਮਝ ਲੈਣਾ ਕਿ ਇਹ ਇਨਸਾਨ ਇਕੱਲਾ ਨਹੀਂ ਆਇਆ, ਇਹਦਾ ਫੱਕਰ ਵੀ ਇਹਦੇ ਨਾਲ ਆਇਆ, ਇਹਦਾ ਮੁਰਸ਼ਿਦ ਵੀ ਇਹਦੇ ਨਾਲ ਹੈ। ਸੋ ਜਦੋਂ ਉਹਦਾ ਫਰਿਸ਼ਤਾ ਉਹਦੇ ਨਾਲ ਹੋਵੇਗਾ ਤਾਂ ਤੁਹਾਨੂੰ ਮਹਿਸੂਸ ਹੋਵੇਗਾ, ਉਬਾਸੀ 'ਤੇ ਉਬਾਸੀ ਆਉਣੀ ਸ਼ੁਰੂ ਹੋ ਜਾਵੇਗੀ। ਸੋ ਇਹ ਸੱਚਾਈ ਹੈ ਜੀ। ਸੋ ਜਦੋਂ ਵੀ ਕੋਈ ਐਸੀ ਰੂਹ ਆਵੇ ਤਾਂ ਸਮਝ ਲੈਣਾ ਕਿ ਇਹਦੇ ਨਾਲ ਇਹਦਾ ਮਾਲਕ ਆਇਆ ਹੋਇਆ, ਇਹ ਇਕੱਲਾ ਇਨਸਾਨ ਨਹੀਂ ਹੈ ਅਤੇ ਇਹਦੀ ਸੇਵਾ ਤੋਂ ਖੁਸ਼ ਆ। ਸੋ ਇਹ ਬਹੁਤ ਵੱਡਾ ਸੰਕੇਤ ਹੈ ਮਾਲਕ ਦੇ ਨਾਲ ਹੋਣ ਦਾ ਮਹਿਸੂਸ ਕਰਨ ਲਈ। ਸੋ ਜੇਕਰ ਅਸੀਂ ਦੇਖ ਨਹੀਂ ਸਕਦੇ, ਉਹਨੂੰ ਮਹਿਸੂਸ ਕਰ ਸਕਦੇ ਹਾਂ ਕਿ ਉਹ ਪਰਮਾਤਮਾ ਫਿਰ ਸੰਕੇਤ ਦਿੰਦਾ, ਉਬਾਸੀ 'ਤੇ ਉਬਾਸੀ ਆਉਣੀ ਸ਼ੁਰੂ ਹੋ ਜਾਂਦੀ ਤਾਂ ਸਮਝ ਲੈਣਾ ਕਿ ਉਸ ਸਮੇਂ ਫੱਕਰਾਂ ਫਕੀਰਾਂ ਦਾ ਪਹਿਰਾ ਆਸ-ਪਾਸ ਆ। ਸੋ ਉਸ ਸਮੇਂ ਆਪਾਂ ਜਦੋਂ ਆਏ ਮਹਿਮਾਨ ਦਾ ਹਾਲ ਚਾਲ ਪੁੱਛਦੇ ਹਾਂ, ਉਹਨੂੰ ਬੁਲਾਉਂਦੇ ਹਾਂ, ਨਮਸਕਾਰ ਕਰਦੇ ਹਾਂ, ਅਤੇ ਉਸ ਵਕਤ ਅੱਖਾਂ ਬੰਦ ਕਰਕੇ ਉਹ ਫਰਿਸ਼ਤੇ ਨੂੰ ਨਮਸਕਾਰ ਕਰਨੀ ਹੈ। ਅਤੇ ਜੇਕਰ ਮਾੜੀ ਚੀਜ਼ ਹੋਵੇ ਤਾਂ ਫਿਰ ਤੁਹਾਡਾ ਮਨ ਨਹੀਂ ਉਹ ਇਨਸਾਨ ਕੋਲ ਟਿਕੇਗਾ, ਤੁਹਾਨੂੰ ਚਿੜ ਆਵੇਗੀ ਕਿ ਕਿਹੜੀ ਘੜੀ ਇਹ ਇਨਸਾਨ ਉੱਠ ਕੇ ਚਲਾ ਜਾਵੇ। ਸੋ ਜੇਕਰ ਕਿਸੇ ਦੇ ਨਾਲ ਕੋਈ ਮਾੜੀ ਸ਼ੈ ਆ ਜਾਂਦੀ ਹੈ, ਕੋਈ ਕਸਰ ਵਿੱਚ ਹੈ ਕਿਸੇ ਤਰ੍ਹਾਂ ਵੀ, ਤਾਂ ਉੱਥੇ ਤੁਹਾਡਾ ਮਨ ਨਹੀਂ ਟਿਕੇਗਾ। ਜਿਹੜਾ ਇਨਸਾਨ ਸੇਵਾ ਕਰਨ ਵਾਲਾ, ਜਾਂ ਉਹਦਾ ਸਿਰ ਭਾਰਾ ਹੋ ਜਾਵੇਗਾ ਜਾਂ ਉਹਦੇ ਸਿਰ 'ਚ ਦਰਦ ਹੋਣ ਲੱਗ ਪਵੇਗੀ, ਸਰੀਰ 'ਤੇ ਭਾਰ ਪੈਣ ਲੱਗ ਪਵੇਗਾ, ਕਿਉਂਕਿ ਮਾੜੀ ਚੀਜ਼ ਦਾ ਪਹਿਰਾ ਹੋ ਗਿਆ। ਅਤੇ ਜਦੋਂ ਚੰਗੀ ਚੀਜ਼ ਦਾ ਪਹਿਰਾ ਹੁੰਦਾ ਤਾਂ ਇਹ ਸੰਕੇਤ ਮਿਲਦੇ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਇਸ ਜਾਣਕਾਰੀ ਲਈ, ਸੋ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਅਤੇ ਕਿਸੇ ਹੋਰ ਰੂਹ ਨੂੰ ਵੀ ਇਹ ਸੰਕੇਤ ਮਿਲ ਸਕਣ।
ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।